ਉਹ ਸਾਰੇ ਵਿੱਚੇ ਹੀ ਖੜੇ ਆ।
ਬਾਹਲੇ ਮੁਲਕ ਦਾ ਅੱਖਾਂ ਐਡਾ
ਜਾਂਦੇ ਪਹਿਲਾਂ ਤੇ ਉਹਦੇ ਪਹਿਲਾਂ ਹੀ
ਜੇ ਕੋਈ ਹੋਵੇ ਲੈਣ ਵਾਲਾ ਦੇ ਦਾਂਗੇ ਯਾਰ।
ਇਹਨਾਂ ਦਾ ਅਸੀਂ ਵਾਰੀ ਵਾਰੀ ਧੰਨਵਾਦ ਕਰਦੇ ਹਾਂ, ਬੜਾ ਮਤਲਬ ਪਿਆਰ ਨਾਲ ਹੈਂਡਲ ਕਰਦੇ ਆ ਸਾਰੇ ਭਰਾਵਾਂ ਨੂੰ।
ਕਹਿ ਜਾਂਦਾ ਕਈ ਮੇਲੇ ਵਾਲਾ ਤਾਂ ਹੈ ਨਹੀਂ ਉਹ ਵੱਡਾ।
ਮੈਂ ਨਹੀਂ ਕਹਿੰਦਾ ਹੋਰ ਸਾਰਿਆਂ ਕੋਲੇ ਹੋਣਗੇ, ਪਰ ਸਾਡੀ ਸੰਸਥਾ ਕੋਲੇ ਇਦਾਂ ਦੇ ਮੈਂਬਰ ਹੈ।
ਫਿਰ ਵੀ ਹੁਣ ਪੰਜਾਬ 'ਚ ਖੜੇ ਰਹੀਏ ਤੇ ਗਾਲਾਂ ਕੱਢਦਾ ਬਾਹਰ ਖੜਾ ਅਗਲਾ।
ਵੱਢਣ ਵਾਲਾ ਨੂੰ ਉਹਨੂੰ ਦੇਣਾ, ਕੋਈ ਰੱਖਣ ਵਾਲਾ ਮਿਲ ਜਾਂਦਾ ਕਈ ਵਾਰੀ, ਹੁਣ ਘੱਟ ਤੇ ਜਾਵੇ।
ਉਹ ਜਾਂਦੀਆਂ ਹੁਣ ਉਨੀਆਂ 10 ਕੱਢਣਗੇ ਹੈਗੇ ਨੇ।
ਆ ਖੜਾ ਇਹ ਲੈਣਾ ਇਹਨੇ।
ਕਿਹਨੇ ਲੈਣਾ?
ਕੀ ਕੀ ਹੈਗਾ?
ਮੱਛਰ ਨੇ ਤੈਂ ਲੈਣਾ ਕੱਟਾ ਓਏ?
ਤੋਂ ਬਾਅਦ
ਕੀ ਕਰਨਾ ਤਾਂ ਕੱਟਾ?
ਪਾਲਾਂਗੇ।
ਮੇਰੇ ਕੋਲ ਖੜਾ ਪਲਿਆ ਪਲਾਇਆ
ਬਲਜੀਤ ਸਿੰਘ ਦੇਵ ਟੈਂਟ ਹਾਊਸ, ਧੰਨਵਾਦ ਹੈ ਜੀ।
ਸਾਡੇ ਵਾਲੇ ਸਰਦਾਰ ਨੂੰ, ਸਾਡੇ ਵਾਲੇ ਸਰਦਾਰ ਨੂੰ ਭੇਜੂ, ਦੇਖ ਆਊਗਾ।
ਪਲਿਆ ਪਿਆ। ਦੇਖ ਜੀ, ਆਇਆ ਪੂਰਾ ਪਲਿਆ ਪਿਆ, ਸਾਲ ਭਰ ਦਾ ਕੱਟਾ ਹੈ। ਹੁਣ ਤੱਕ ਦੁੱਧ ਪੀਤਾ ਉਹਨੇ, ਕੱਲ ਹਟੀ ਆ ਝੋਟੀ ਉਹ।
ਰੱਖ ਲਾਂਗੇ, ਉਹ ਸਾਡਾ ਪਹਿਲਾਂ ਵਾਲਾ ਵੀ ਵੇਚਦਾ ਸੀ।
ਪਲਿਆ ਪਿਆ ਉਹ, 2-3 ਮਹੀਨੇ ਲਾਉਣ ਵਾਲਾ ਮੰਨ ਤੂੰ ਯਾਰ।
2, 3, 4।
ਤੇਜਿੰਦਰ ਸਿੰਘ ਆ ਗਿਆ ਜੀ। ਉਸ ਤੋਂ ਬਾਅਦ
ਆਹੋ।
ਜਗਦੀਪ ਸਿੰਘ ਆ ਗਿਆ ਜੀ।
ਉਹ ਨਹੀਂ ਯਾਰ, ਕਾਹਨੂੰ ਖੜੀ ਹੈ ਜਾਣ ਕੇ ਐਡੇ ਕੰਮ ਇਹ ਵੀ ਕਲੰਦੀ ਹੈ।
ਗਾਂ ਵਾਲਾ ਭੋਲਾ, ਉਹਨੇ ਵੀ ਉਹਦੀ ਕਹਿਤਾ, ਕਹਿੰਦਾ ਪਰੇ ਹੋ ਜਾਓ।
ਬਾਹਰ
ਡਾਕਟਰ ਵਰਿੰਦਰ ਸੰਧੂ, ਗਗਨਦੀਪ
ਮੂਰੇ ਕਰ ਇਹਨਾਂ ਦਾ ਬੜਾ ਟਾਈਮ ਹੋ ਗਿਆ ਯਾਰ ਹਨਾ ਹੈ।
ਹਾਂ, ਬਹੁਤ ਐ ਨਾ ਰੱਖਣਾ ਤਾਂ ਬੰਦਾ ਦਾ ਹੋਣਾ ਇਹ ਦੂਸਰੀ ਨਹੀਂ।
ਹੋਰ ਨਹੀਂ ਤਾਂ ਤੂੰ ਰੱਖ ਉੱਥੇ ਖੇਤ ਝੋਟਾ, ਮੇਰੇ ਕੋਲ ਥਾਂ ਵਧੀਆ ਹਾਂ।
ਤੇ ਗਗਨ ਕੁਮਾਰ,
2000 ਰੁਪਏ ਕਿਹੜਾ ਰੋਜ਼ ਦਾ ਬਣਿਆ ਹਾਂ।
ਗਗਨ ਕੁਮਾਰ।
ਮੇਰੇ ਕੋਲ ਤਾਂ ਪਲਿਆ ਪਿਆ, ਹੋਰ ਹੁਣ ਪਲਿਆ ਪਿਆ
ਚਲੋ ਫਿਰ ਬੈਠੇ ਤੇ ਮੈਨੂੰ ਯਾਦ ਕੇ ਬਣਾ।
ਤੇਰਾ ਬਾਕੀ ਜਾਂਦਾ।
ਇਹ ਚੱਲ ਚੱਲ ਲੈ ਹਰੀ।
ਹੋਰ ਹੁਣ ਹੁਣ ਹੈ ਹੀ ਨਹੀਂ ਕਿਸੇ ਕੋਲ।
ਨੋ ਖੜਿਆ ਚੱਲੀ ਮੈਂ ਸੁਣਾ।
ਦੂਰ ਜਾਂਦਾ, ਇੱਧਰਲੇ ਪਾਸੇ ਜਾਂਦੇ ਨੇ ਸੂਏ ਕੰਨੀ।
ਇਹ ਨਹੀਂ ਜਾਣੀ ਕਰਨਾ।
1505, 1505 ਕਿਹਦਾ ਨੰਬਰ ਹੈ?
ਉਹ ਵੀ ਮਾੜ ਚ ਗਈ ਆ, ਉਹ ਐਡਾ ਰਾਜੀ ਤਾਂ ਹੈ ਨਹੀਂ ਝੋਟਾ।
ਝੋਟਾ ਨਰਮਾ ਉਹ ਹੈ ਨਾ ਸਕਦਾ।
1964, 1505।
ਮੈਂ ਜਵਾਕ ਜਿਹਾ ਕਿੰਨਾ ਘੈਂਟ ਲੱਗਦਾ ਹਨਾ।
ਪੂਰਾ।
ਇਹ ਦੋਨੇ ਇੱਕੋ ਜਿਹੇ ਨੇ।
ਹਾਂ ਹਾਂ, ਉਹ ਮਾੜਾ ਜਿਹਾ ਵੱਡਾ।
ਹੂੰ, ਸ਼ੌਂਕ ਆ। ਤੈਨੂੰ ਇੱਕ ਗੱਲ ਦੱਸਦਾ, ਜਿਹੜੇ ਬੰਦੇ ਨੂੰ ਆਹ ਉਮਰ ਚ ਸ਼ੌਂਕ ਪੈ ਗਿਆ, ਉਹ ਛੱਡਦਾ ਵੀ ਨਹੀਂ।
ਉਹ ਪੜਦਾ ਵੀ ਨਹੀਂ।
ਹੈਂ? ਕਿਹੜਾ?
ਉਹ ਪਰੇ।
ਹੂੰ।
ਗੁਰਦੀਪ ਮਾਨਸਾ ਜੀ, ਤੇ ਉਸ ਤੋਂ ਬਾਅਦ ਤੇ ਹੈਪੀ ਚੱਕ ਬਖਤੂ, ਜਗਦੀਪ ਸਿੰਘ
ਸਮਾਨ ਕੋਲੋਂ ਪਤਾ ਸੀ
ਹੈਂ?
ਹੁਣ ਦਵਾਈ ਨਾ ਦੇ ਭਾਵੇਂ ਨੇ ਫਿਰ ਕਿੱਥੋਂ ਪੜੂਗਾ?
ਗੁਰਦੀਪ ਸਿੰਘ ਗੁਰਦਾਸਪੁਰ ਆ ਗਿਆ। ਹੈਪੀ, ਇਹਦਾ ਵੀ ਦੁਬਾਰੇ ਚੱਕ ਬਖਤੂ।
ਦਵਾਈ ਦੇਣੀ ਪੈਂਦੀ ਹੈ ਲਾਲ ਜਾਂ ਹੋਣ ਤੋਂ।
ਮੈਂ ਉਹ ਲੈ ਕੇ ਨਾਲੇ ਕਰਕੇ ਵਾਲੀ ਦੋ ਦੋ ਚੀਜ਼ਾਂ ਕਰਾ ਸਕਦੀ
ਅੱਛਾ ਗੁਰਦੀਪ, ਅੱਛਾ ਹੈਪੀ ਗੁਰਦੀਪ
ਉਹਦੇ ਨਾਲ ਫਰਕ ਰਹਿ ਗਿਆ।
ਕਰਕੇ ਵਾਲੀ ਦਾ ਬਸ ਉਹ ਦੀ ਲੱਗ ਜਾਂਦਾ।
ਚੱਕ ਬਖਤੂ ਆ ਗਿਆ, ਹੈਪੀ ਚੱਕ ਬਖਤੂ।
ਕੀ ਹੈ ਜੀ?
ਇਹ ਅਸੀਂ ਇੱਕ ਕਿਰਾਇਆ ਬਹੁਤ ਆਪਣੀ ਉਹ ਲੈ ਸੀ ਜਿਵੇਂ ਆਏ ਮਰੂ ਹੁਣ ਇਹ।
ਹਰਦੀਪ, ਡਾਕਟਰ ਹਰਦੀਪ ਸਿੰਘ ਕੋਟਦੁੱਲਾ।
ਮੈਂ ਇਸਨੇ ਬਹੁਤ ਵਧੀਆ ਕੱਟਾ ਦਿੱਤਾ ਜੀ ਭੈਣ ਦਾ, ਐਡਾ ਕੱਦ ਭੈਣ ਦਾ ਗੱਲ ਕਰਦਾ ਨਾੜੂਆ ਭੈਣ ਦਾ ਦੋ ਕੁ ਦਿਨਾਂ ਹੀ ਟੁੱਟ ਗਿਆ।
ਆਹ ਸਰਕਾਰੀ ਸਕੂਲ ਵਾਲੇ ਕਿੱਧਰ ਪਾੜਤਾ ਮੁਲਕ? ਸਰਕਾਰੀ ਸਕੂਲ ਵਾਲਿਆਂ ਨੂੰ ਵੀ ਨਾਮ ਦੇਣਾ ਗਾ, ਉਹ ਛੱਡ ਤੇ।
ਨਾੜੂਆ ਨਾ ਉਹ ਕਰਦੇ ਜਿਹੜੇ ਭਾਵੇਂ ਸੂਦੀ ਹੁੰਦੀ ਆ, ਉਹਦੀ ਤਾਂ ਕੰਮ ਵੱਧ ਜਾਂਦਾ।
1509।
ਧਾਗਾ ਤਾਂ ਉਹਦੀ ਬੰਨ੍ਹਦਾ ਨਾਲ ਦੀ ਨਾਲ ਸਾਂ ਉਹ ਭਾਵੇਂ ਦਾ ਪਤਾ ਨਹੀਂ ਕੀ ਹੋਇਆ, ਮੇਰਾ ਟੁੱਟ ਗਿਆ ਦੂਜੇ ਦਿਨ ਹੀ।
ਵਧੀਆ ਗੱਲ ਆ ਇਹ ਯਾਰ, ਜਿਵੇਂ ਸਕੂਲ ਵਾਲਿਆਂ ਨੇ ਲਿਆਏ ਨੇ, ਨੌਲੇਜ ਤਾਂ ਮਿਲਦੀ ਆ ਜਵਾਕਾਂ ਨੂੰ, ਭੈਣ ਚੋਦ ਨਸ਼ੇ ਤੋਂ ਦੂਰ ਰਹਿਣਗੇ ਇਹ ਚੀਜ਼ ਨਾਲ।
ਚੱਲ ਹੈ।
ਹੋਰ
ਦੇਖ ਜਾਣਗੇ ਬਾਕੀ।
ਇਹਨੇ ਲੋਟ ਮੋਕ ਹੀ ਨਹੀਂ ਹਟੀ।
ਆਈ ਆਈ ਚੱਕਣਾ।
ਸਾਰਾ ਕੁਝ ਲਾ ਕੇ ਦੇਖ ਲਿਆ ਇਹਨਾਂ ਨੇ। ਪਹਿਲਾਂ ਤਾਂ ਗੁੱਟੀ ਲਿਆ, ਫਿਰ ਸਿੰਗਰਾ ਲਾਇਆ, 3 ਦਿਨ ਸਿੰਗਰਾ ਲਾਉਂਦਾ ਰਿਹਾ ਭੈਣ, ਪਰ ਮੋਕ ਨਹੀਂ ਹਟੀ। ਲੰਬਾ ਬਾਹਲਾ ਸੀ ਕੱਟਾ ਭੈਣ ਦਾ।
ਉਹ ਨਾੜੂਆ ਮੇਨ ਚੀਜ਼ ਆ ਨਾ।
ਮੇਨ ਚੀਜ਼ ਹੈ।
ਸਾਰੇ ਚੀਜ਼ ਸਰੀਰ ਦੀ ਉਹਦੀ ਨਾਲ ਗਾਲ ਵਾਲੇ।
ਹੋਰ ਬਰੀਕ ਪੈ ਗਈ ਭੈਣ ਦੀ।
ਜਵਾਕ ਦਾ ਘੈਂਟ ਪੂਰਾ ਲੱਗਦਾ ਰੱਸਾ ਫੜੀ।
ਹਾਂ।
ਨਾ ਨਾ, ਅਸੀਂ ਜਾਣਾ।
ਤੜਕੇ ਤੇ ਨੇ 9 ਵਜੇ ਵਾਲੇ ਨਹੀਂ ਨਿਬੜੇ ਬਾਬਾ।
ਨਿਬੇੜ ਦੇ ਨੇ ਅੱਜ ਸਾਰੇ।
ਗਾਹਾਂ ਨੂੰ ਕਹਿੰਦਾ 7 ਦਿਨ ਕਰਤਾ।
ਵਿਹਲਾ
ਹੋਰ
ਟਰੈਕਟਰ ਵੀ ਦੋ ਬਣਾਤੇ, ਟਰੈਕਟਰ ਵੀ ਦੋ
1 ਵੱਜ ਗਿਆ।
1541।
ਬਣਾਤੇ।
1 ਵੱਜ ਗਿਆ, ਉਹ ਕੰਮ ਨਿਬੜਿਆ ਨਹੀਂ ਪਹਿਲਾਂ।
ਹਾਂ, ਅੱਧਾ 0 ਤੋਂ 3 ਨਹੀਂ ਨਿਬੜੇ।
1541।
ਕਿੱਥੇ ਜੇ ਹੋਇਆ ਹੁੰਦਾ ਜਾਂ ਘਰ ਨੂੰ ਹੁੰਦੇ ਜਾਂ ਅਸੀਂ।
ਭਾਈ 1541 ਕਿਹੜਾ ਨੰਬਰ ਆ? ਉਧਰ ਗਏ ਹੋ?
ਕਿੱਧਰ ਜਾਣਾ? ਪੱਬ ਦੀ ਜਾ ਰਹੀ।
ਸਾਹਿਬ ਜੀ ਦਾ ਕੱਢ ਲੈ ਇੱਥੋਂ।
ਕਿਤਾਬ ਤਾਂ ਹੋਰ ਫੜ ਲਈ ਉੱਥੋਂ।
ਇਹਨੇ ਕਿਹੜਾ ਪੜਨੀਆਂ ਨੇ?
ਕਹਿੰਦਾ ਘਰੇ ਲੜਕੀਆਂ ਪੜਨਗੀਆਂ।
ਲੜਕੀਆਂ ਹੈਗੀਆਂ, ਇੱਕ ਹੈਗੀ ਇਹਦੇ ਕੋਲੇ ਪੜਨ ਨੂੰ।
ਲੜਕੀਆਂ ਫੇਰ ਲੜਕੀਆਂ ਨੂੰ ਕੀ ਪੜਾਵੇਗਾ?
ਲੈ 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 ਲੈ।
ਓਏ ਤੈਨੂੰ ਤਾਂ ਹੋਰ ਦਵਾ ਦੂੰ ਉੱਥੋਂ।
ਝੋਲੇ 'ਚ
ਝੋਲਾ ਤਾਂ ਮੈਨੂੰ ਦੇ ਦੇ ਮੇਰਾ।
ਝੋਲੇ 'ਚ ਫੁੱਲ ਸਾਸੇ ਕੋਲ।
ਉਹ ਤੈਨੂੰ ਤਾਂ ਮੈਂ ਹੋਰ ਦਵਾ ਦੂੰ ਉੱਥੋਂ ਕਿਤਾਬ ਜੀ ਯਾਰ।
ਹੋਰ।
ਉਹ ਆਪਾਂ ਗੇੜ ਵੀ ਲੈ ਕੇ ਜਾਣਾ ਸੱਚ।
ਲੈ ਲਾਂਗੇ। ਚੱਲੀਏ ਦੇਖ ਕੇ ਤੈਨੂੰ ਕੱਢ ਕੇ ਕਿਹੜਾ ਫੇਰ ਮੁੜ ਆਵਾਂਗੇ।
ਇਹਦੇ ਕੋਲ ਹੁਣ ਨਹੀਂ ਦੱਸੇ ਹੋਰ ਕੁਝ ਨਹੀਂ ਹੋਏਗਾ। ਕਰਨਾ ਨਹੀਂ।
ਪਤਾ ਮੈਨੂੰ।
ਬਾਕੀ ਇੱਕ ਨਾ ਦੋਨੇ ਰਿੰਗਾਂ ਦੇ ਵਿੱਚ ਨਾ ਆਹ ਜ਼ਰੂਰ ਦੱਸ ਦਿਓ ਵੀ ਇਧਰਲੇ ਨੀਲੀ ਰਾਵੀ ਦਾ ਮੈਨੂੰ ਲੱਗਦਾ ਮੁਕਾਬਲਾ ਫਾਈਨਲ ਹੀ ਹੈ ਇਹ ਦੂਆ ਹੈ ਨਾ। ਦੱਸਿਓ ਤੇ ਚਲ ਹੱਥ ਖੜਾ ਕਰਕੇ ਕਿਹੜੀ ਸਾਈਡ ਤੇ ਆ।
ਹੁਣ ਉਧਰ ਚੱਲੀਏ ਆਪਾਂ ਪਹਿਲਾਂ।
ਨੀਲੀ ਰਾਵੀ ਦੇ ਵਿੱਚ ਜਿਹੜੇ ਦੇਵੀ ਆ ਉਹ ਇੱਕ ਸਾਲ ਆ ਗਏ ਨੇ ਬਾਕੀ ਨਹੀਂ ਹੈਗਾ ਗੱਲਾਂ।
ਆਉਂਦੇ ਤੋਂ ਬਾਅਦ ਬਸ ਵੱਡੇ ਝੋਟੇ ਆਉਣਗੇ।
ਇਸ ਤੋਂ ਬਾਅਦ ਵੱਡੇ ਝੋਟੇ 1562।
ਆਇਆ ਓਏ ਪੱਠਲ, ਓਏ ਪੱਠਲ।
ਤੁਸੀਂ ਵੱਡੇ ਝੋਟੇ
ਬਿਲਕੁਲ ਬਾਈ, ਬਿਲਕੁਲ।
ਪਹਿਲਾਂ ਆਪਾਂ ਸਮਾਨ ਦੇਖ ਆਉਣੇ, ਆ ਜਾ ਉਧਰ।
ਜਿਹੜੇ ਨੀਲੀ ਰਾਵੀ ਝੋਟੇ ਆ ਵੀਰੇ, ਉਹ ਤੁਸੀਂ
ਇੰਨੇ ਵੱਡੇ ਝੋਟਿਆਂ ਵਾਲਾ ਆਜੂ ਮੁਕਾਬਲਾ, ਫਿਰ ਮੁੜ ਆਉਣੇ ਇੱਧਰ ਨੂੰ। ਆ ਜਾ ਉਧਰ, ਗੇੜਾ ਕੱਢਣੇ, ਹੁਣ ਖੜੇ ਵੀ ਅੱਕ ਜਾਂਗੇ ਉਰੇ।
ਤੇ ਮੋੜਾ ਵਾਲੇ ਆਪਣੇ ਕਿਹੜਾ ਰਹਿ ਗਿਆ?
ਦੇਖੀ ਜਾ।
1958, 1958, 1958।
ਜੂਸ ਪੀ ਲੈਨੇ ਆ।
ਮੋੜਾ ਵਾਲੇ ਦੱਸੋ ਭਾਈ, ਮੋੜਾ ਵਾਲੇ ਜਿਹਦੀ ਕੈਟਾਗਰੀ ਕਿਹੜੀ ਹੈਗੀ? ਚੈਂਚਲ ਇੱਧਰਲਾ ਦਾ ਪਹਿਲਾ ਰਾਉਂਡ ਹੀ ਆ ਜੇ ਬੱਚਿਆਂ ਵਾਲਾ ਬਾਈ। ਤੁਸੀਂ ਤਾਂ ਬਹੁਤ ਤਕੜੇ ਰਹਿ ਕੇ ਖਿੱਚ ਕੇ ਲੈ ਕੇ ਕੰਮ।
ਆਇਆ ਉਧਰ ਹੀ ਚੱਲਦੇ ਆ, ਮੁੜ ਆਵਾਂਗੇ। ਹੈਂ? ਹਾਂ। ਕਿਵੇਂ?
ਬਾਈ ਜੀ, ਇੱਕ ਯੂਟਿਊਬਰ ਵੀਰਾਂ ਨੂੰ ਬੇਨਤੀ ਆ ਵੀ ਰਿੰਗ ਦੇ ਵਿੱਚ ਕਿਸੇ ਦੇ ਵੀਡੀਓ ਨਹੀਂ ਬਣਾਉਣੀ ਹੈਗੀ। ਜੇ ਤੁਸੀਂ ਵਿੱਚ ਬੋਲਿਆ ਜਾਂਦਾ ਹਨਾ, ਕਿਸੇ ਦਾ ਸਪੈਸ਼ਲੀ ਨਾਮ ਲਿਆ ਜਾਂਦਾ, ਜੋ ਕਿ ਸਾਰੇ ਭਰਾ ਆਪਾਂ ਨੂੰ ਇੱਕ ਦੂਜੇ ਨੂੰ ਆਪਾਂ ਜਾਣ ਪਛਾਣ 'ਚ ਹੀ ਆ, ਤੇ ਕਈ ਵਾਰ ਆਪਾਂ ਪਿਆਰ ਨਾਲ ਹੀ ਨਾਂ ਲੈ ਕੇ ਕਹਿੰਦੇ, ਫਿਰ ਅਗਲੇ ਦੀ ਵੀਡੀਓ ਖਰਾਬ ਹੋ ਜਾਂਦੀ ਆ।
17 ਕਿਹੜਾ ਜੀ?
ਤੇ ਇਸ ਕਰਕੇ ਬੇਨਤੀ ਆ ਵੀਰੇ ਵੀ ਜਦੋਂ ਵੀਡੀਓ ਬਣਾਉਣੀ ਆ, ਰਿੰਗ ਦੇ ਬਾਹਰਲੇ ਪਾਸੇ ਜਾ ਕੇ ਬਣਾਉਣੀ ਆ ਤੁਸੀਂ।